ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਰੱਖੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਭੀੜ ਦੇਖਣ ਨੂੰ ਮਿਲ ਰਹੀ ਹੈ। ਹਰ ਭੈਣ ਇਸ ਤਿਉਹਾਰ ਨੂੰ ਬੜੇ ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਉਂਦੀ ਹੈ। ਇਹ ਤਿਉਹਾਰ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਰੱਖੜੀ ਦਾ ਤਿਉਹਾਰ ਨੂੰ ਲੈ ਕੇ ਕੁਝ ਦਿਨ ਪਹਿਲਾਂ ਤੋਂ ਹੀ ਬਾਜ਼ਾਰਾਂ ਦੇ ਵਿੱਚ ਕਾਫੀ ਭੀੜ ਦੇਖਣ ਨੂੰ ਮਿਲ ਰਹੀ ਹੈ। ਭੈਣ ਅਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਹੈ ਰੱਖੜੀ ਦਾ ਤਿਉਹਾਰ। ਰੱਖੜੀ ਬੰਨ੍ਹਣ ਵੇਲੇ ਭਰਾ ਆਪਣੀ ਭੈਣ ਦੀ ਹਰ ਸਥਿਤੀ ਦੇ ਵਿੱਚ ਉਸ ਦਾ ਸਾਥ ਦੇਣ ਦਾ ਇਸ ਦਿਨ ਪ੍ਰਣ ਕਰਦਾ ਹੈ। ਪਰ ਅੱਜ ਦੇ ਯੁੱਗ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਭੈਣ ਭਰਾ ਦਾ ਭਰਾ ਪਿਆਰ ਜਿਹੜਾ ਉਹ ਨਹੀਂ ਰਹਿ ਗਿਆ। ਜਦ ਤੱਕ ਮਾਂ ਪਿਓ ਹੁੰਦਾ ਹੈ ਤਾਂ ਭਰਾ ਭੈਣ ਦਾ ਪਿਆਰ ਜਿਹੜਾ ਉਹ ਬਣਿਆ ਰਹਿੰਦਾ ਹੈ, ਪਰ ਜਦ ਮਾਂ ਪਿਓ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਭਰਾ ਦਾ ਜਦ ਵਿਆਹ ਹੋ ਜਾਂਦਾ ਹੈ ਤਾਂ ਭਰਾ ਭੈਣ ਨੂੰ ਭੁੱਲ ਜਾਂਦਾ ਹੈ ਅਤੇ ਇਕੱਠੇ ਉਹਨਾਂ ਦੇ ਖੇਡੇ ਹੋਏ ਚਾਰ ਦਿਨ ਉਹ ਜਿਹੜੇ ਨੇ ਭੁੱਲ ਜਾਂਦੇ ਨੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਜੀ ਤੁਹਾਡਾ?
ਮੇਰਾ ਨਾਮ ਪਵਨਦੀਪ ਕੌਰ।
ਤੁਸੀਂ ਕਿੱਥੇ ਪਹੁੰਚੇ ਜੋ?
ਅਸੀਂ ਖਾਲਸਾ ਸਟੋਰ ਤੇ ਆ ਜੀ।
ਕਿਸ ਤਰ੍ਹਾਂ ਇੱਥੇ ਰੱਖੜੀਆਂ ਤੁਸੀਂ ਵੇਖ ਰਹੇ ਹੋ, ਕਿੰਨੇ ਕੁ ਡਿਜ਼ਾਈਨ ਵਧੀਆ ਨੇ ਤੇ ਕੀ ਵੇਖਣ ਨੂੰ ਮਿਲਿਆ?
ਹਾਂਜੀ, ਅਹ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਪਤਾ ਰੱਖੜੀ ਜਿਹੜਾ ਇੱਕ ਤਿਉਹਾਰ ਆ, ਬਹੁਤ ਹੀ ਵਧੀਆ ਦਾ ਤਿਉਹਾਰ ਹੈਗਾ ਸਾਡੇ ਗਰਲਸ ਵਾਸਤੇ, ਕਹਿ ਲਓ ਲੜਕੀਆਂ ਲਈ, ਹਨਾ ਵੀ, ਕਿ ਅਸੀਂ ਚਲੋ ਆਪਣੇ ਭਰਾਵਾਂ ਵਾਸਤੇ ਵਧੀਆ ਤੋਂ ਵਧੀਆ ਮਤਲਬ ਕਿ ਦੇਖਦੇ ਹਾਂ ਕਿ ਰੱਖੜੀਆਂ ਅਸੀਂ ਲਈਏ, ਹਨਾ, ਸੋਹਣੇ ਤੋਂ ਸੋਹਣੇ ਡਿਜ਼ਾਈਨ। ਪਰ ਇੱਥੇ ਬਹੁਤ ਸੋਹਣਾ ਸੋਹਣਾ ਬੜੀ ਅਲੱਗ ਵੈਰਾਈਟੀ ਸਾਨੂੰ ਦੇਖਣ ਨੂੰ ਮਿਲੀ ਆ ਔਰ ਅਸੀਂ ਮਤਲਬ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੇ ਇੱਥੇ ਵਧੀਆ ਤੋਂ ਵਧੀਆ ਵੈਰਾਈਟੀ ਰੱਖ ਕੇ ਅਸੀਂ ਸੇਲ ਕਰ ਪਾਈਏ ਇਹਨਾਂ ਨੂੰ।
ਤੇ ਕਿੰਨੀ ਖੁਸ਼ੀ ਹੁੰਦੀ ਹੈ ਇਸ ਤਿਉਹਾਰ ਦੀ?
ਖੁਸ਼ੀ ਦਾ ਤੁਸੀਂ ਸਾਰਿਆਂ ਦੇ ਫੇਸ ਤੋਂ ਪਤਾ ਲਗਾ ਲਓ ਖੁਸ਼ੀ, ਕਿਉਂਕਿ ਕਿ ਲੜਕੀਆਂ ਦਾ ਤਿਉਹਾਰ ਹੈ, ਖੁਸ਼ੀ ਤਾਂ ਆਬਵੀਅਸਲੀ ਸਾਰਿਆਂ ਨੂੰ ਬਹੁਤ ਹੁੰਦੀ ਹੈ ਕਿ ਸਾਲ ਪਿੱਛੇ ਤਿਉਹਾਰ ਆਉਂਦਾ ਵਾ, ਹਨਾ ਜੀ। ਔਰ ਸਪੈਸ਼ਲ ਅਸੀਂ ਆਪਣੇ ਬ੍ਰਦਰਸ ਵਾਸਤੇ, ਉਹਨਾਂ ਦੀ ਲੰਬੀ ਉਮਰ ਵਾਸਤੇ ਅਸੀਂ ਚਲੋ ਪ੍ਰੇ ਕਰਦੇ ਹਾਂ, ਹਨਾ, ਤਾਂ ਜੋ ਅਸੀਂ ਉਹਨਾਂ ਨੂੰ ਰੱਖੜੀ ਬੰਨ੍ਹ ਕੇ ਔਰ ਵਧੀਆ ਤਰੀਕੇ ਨਾਲ ਉਹਨਾਂ ਦੀ ਲੰਬੀ ਉਮਰ ਦੀ ਜਿਹੜੀ ਆ ਅਰਦਾਸ ਕਰ ਸਕੀਏ।
ਤੁਹਾਨੂੰ ਗਿਫਟ ਵੀ ਮਿਲਦੇ ਨੇ?
ਗਿਫਟ ਬਹੁਤ, ਹਾਂਜੀ, ਜ਼ਿਆਦਾ ਖੁਸ਼ੀ ਤਾਂ ਸਾਨੂੰ ਗਿਫਟ ਦੀ ਵੀ ਹੁੰਦੀ ਆ ਕਿਉਂਕਿ ਬਹੁਤ ਸਾਰੇ ਗਿਫਟ ਵੀ ਮਿਲਦੇ ਆ ਸਾਨੂੰ ਰੱਖੜੀ ਬੰਨ੍ਹਣ ਤੇ, ਹਾਂਜੀ।
ਕਹਿੰਦੇ ਕਿ ਭੈਣ ਭਰਾਵਾਂ ਦੀ ਲੰਮੀ ਉਮਰ ਦੀ ਬਹੁਤ ਕਾਮਨਾ ਕਰਦੇ ਹਾਂ ਕਿ ਭੈਣ ਭਰਾ ਦਾ ਇੱਕ ਪਿਆਰ ਐਸਾ ਇਹ ਪ੍ਰਤੀਕ ਹੈਗਾ ਵਾ ਕਿ ਰੱਖੜੀ ਹੀ ਇੱਕ ਵਾਰ ਜਿਹੜਾ ਕਿ ਜੋੜ ਕੇ ਰੱਖਦਾ ਵਾ।
ਹਾਂਜੀ ਹਾਂਜੀ, ਇਹੀ ਆ ਕਿ ਇਹਦੇ ਨਾਲ ਦੇਖੋ ਕਈ ਭੈਣ ਬ੍ਰਦਰ ਸਿਸਟਰ ਜਿਹੜੇ ਨੇ ਕਈ ਸਾਲਾਂ ਤੋਂ ਜਿਹੜੇ ਇੱਕ ਦੂਸਰੇ ਨੂੰ ਨਹੀਂ ਮਿਲੇ ਹੁੰਦੇ, ਹਨਾ, ਇਹ ਤਿਉਹਾਰ ਐਸਾ ਵਾ ਕਿ ਇਸ ਇਸ ਤਿਉਹਾਰ ਤੇ ਆਪਾਂ ਉਹ ਸਾਰੇ ਜਾਣੇ ਇਕੱਠੇ ਹੋ ਪਾਉਂਦੇ ਆ। ਇਸ ਨਹੀਂ, ਇਹ ਧਾਗੇ ਦੀ ਕੋਈ ਕੀਮਤ ਨਹੀਂ ਹੁੰਦੀ।
ਕੋਈ ਧਾਗੇ ਦੀ ਕੀਮਤ ਹੁੰਦੀ ਹੈ?
ਇਹ ਤਾਂ ਦੇਖੋ ਇੱਕ ਪਿਆਰ ਦਾ ਬੰਧਨ ਆ, ਮਤਲਬ ਇੱਕ ਰਿਸ਼ਤਾ ਪਿਆਰ ਦਾ ਵਾ, ਭੈਣ ਭਰਾਵਾਂ ਦਾ ਇੱਕ ਪ੍ਰਤੀਕ ਆ ਇੱਕ ਕਹਿ ਲਓ, ਹਨਾ, ਕਿ ਪਿਆਰ ਦਾ ਪ੍ਰਤੀਕ ਕਹਿ ਸਕਦੇ ਆ। ਬਾਕੀ ਇਸ ਧਾਗੇ ਦੀ ਕੀਮਤ ਤੇ ਕੋਈ ਵੀ ਨਹੀਂ ਕਹਿ ਸਕਦਾ ਵੀ ਇਹ ਅਨਮੋਲ ਹੈਗਾ ਵਾ।
ਕੀ ਨਾਮ ਬੇਟਾ ਤੇਰਾ?
ਮੇਰਾ ਨਾਮ ਜਸਮੀਤ ਕੌਰ ਹੈ ਜੀ।
ਕਿੱਥੇ ਪਹੁੰਚੇ ਤੁਸੀਂ?
ਮੈਂ ਜੀ ਖਾਲਸਾ ਸਟੋਰ ਤੇ ਪਹੁੰਚੀ ਹਾਂ ਅੱਜ।
ਕਿੱਥੇ ਆਏ ਜੋ, ਕੀ ਖਰੀਦ ਰਹੇ ਜੋ?
ਮੈਂ ਆਪਣੇ ਬ੍ਰਦਰ ਲਈ ਰੱਖੜੀ ਖਰੀਦ ਰਹੀ ਹਾਂ ਤੇ ਥੋੜ੍ਹੀ ਬਹੁਤ ਮੈਂ ਗਿਫਟ ਦੇਖਣ ਆਈ ਹਾਂ ਜੋ ਮੈਨੂੰ ਬਹੁਤ ਸੋਹਣੇ ਲੱਗੇ ਆ ਖਾਲਸਾ ਸਟੋਰ ਤੇ। ਮੈਂ ਬਾਕੀ ਵੀ ਬਾਜ਼ਾਰ ਗਈ ਸੀ ਬਟ ਮੈਨੂੰ ਇੰਨਾ ਕੁਝ ਪਸੰਦ ਨਹੀਂ ਆਇਆ। ਮੈਂ ਹੁਣ ਲੈ ਕੇ ਚੱਲੀ ਹਾਂ ਇੱਥੋਂ ਆਪਣੇ ਬ੍ਰਦਰ।
ਕਿਸ ਤਰ੍ਹਾਂ ਦਾ ਇੱਥੋਂ ਵੇਖਣ ਨੂੰ ਮਿਲਦੀਆਂ ਚੀਜ਼ਾਂ, ਕਿੰਨੀ ਕੁ ਵਧੀਆ?
ਬਹੁਤ ਸੋਹਣੀ ਸੋਹਣੀ ਆਈਟਮ ਆ, ਆਪ ਤੁਸੀਂ ਦੇਖ ਸਕਦੇ ਹੋ ਤੇ ਕਾਫੀ ਕੁਝ ਲੱਗਾ ਹੋਇਆ ਹੈ।
ਜਿਹੜਾ ਭੈਣ ਤੇ ਭਰਾ ਦਾ ਪਿਆਰ ਹੁੰਦਾ ਵਾ, ਉਹਦੇ ਧਾਗੇ ਦੀ ਕੋਈ ਕੀਮਤ ਹੁੰਦੀ ਹੈ?
ਨਹੀਂ ਨਹੀਂ, ਉਹਦੀ ਤੇ ਕੋਈ ਕੀਮਤ ਨਹੀਂ ਹੁੰਦੀ।
ਪਿਆਰ ਦੀ ਕੋਈ ਕੀਮਤ ਨਹੀਂ ਹੁੰਦੀ।
ਜੇ ਤਾਂ ਹੀ ਰੱਖੜੀ ਦਾ ਤਿਉਹਾਰ, ਤੁਹਾਨੂੰ ਗਿਫਟ ਮਿਲਣਗੇ?
ਹਾਂਜੀ, ਸਾਨੂੰ ਤੇ ਪੂਰਾ ਹੁੰਦਾ ਹੈ ਕਿ ਬਈ ਕਦੋਂ ਰੱਖੜੀ ਆਵੇ, ਸਾਨੂੰ ਗਿਫਟ ਮਿਲਣ।
ਕਿੰਨੀ ਖੁਸ਼ੀ ਆ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਆ ਰਹੀ ਹੈ।
ਜੋ ਇਹ ਚੀਜ਼ਾਂ ਦੇਖਦੇ ਹੋ, ਸੋਹਣੀਆਂ ਲੱਗੀਆਂ ਤੁਹਾਨੂੰ?
ਬਹੁਤ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਈਟਮ ਰੱਖੀ ਹੋਈ ਹੈ ਇਹਨਾਂ ਨੇ।
ਤੇ ਜੇ ਤੁਹਾਡੀਆਂ ਸਹੇਲੀਆਂ ਜਾਂ ਦੂਸਰਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹੂੰਗੀ ਕਿ ਤੁਸੀਂ ਆਓ ਬਾਜ਼ਾਰ, ਉਧਰ ਨਾ ਜਾਓ, ਇੱਧਰ ਖਾਲਸਾ ਸਟੋਰ ਤੇ ਆ ਕੇ ਤੇ ਦੇਖੋ ਥੋੜਾ ਬਹੁਤ।
ਇੱਥੇ ਵੈਰਾਈਟੀ ਵਧੀਆ ਲੱਗੀ ਹੋਈ ਹੈ?
ਹਾਂਜੀ, ਬਹੁਤ ਸੋਹਣੀ ਵੈਰਾਈਟੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਸਨੀ ਜੀ।
ਦੁਕਾਨ ਦਾ ਨਾਮ ਕੀ ਹੈ?
ਪਟਵਾਰੀ ਦੀ ਹੱਟੀ।
ਕਿਸ ਤਰ੍ਹਾਂ ਕੰਮ ਕਾਰ ਚੱਲ ਰਿਹਾ ਜੀ?
ਐਰਕਾ ਕੰਮਕਾਰ ਬਹੁਤ ਵਧੀਆ ਜੀ। ਜਿਸ ਤਰ੍ਹਾਂ ਵੀ ਆ ਸਾਵਣ ਦਾ ਮਹੀਨਾ ਚੜ੍ਹਦਾ ਸਾਰੀ, ਇਹ ਪਹਿਲਾਂ ਚੂੜੀ ਦੀ ਆਈਟਮ ਬਹੁਤ ਵਿਕੀ ਤੇ ਰੈੱਡ ਗ੍ਰੀਨ ਚੂੜੀ ਦਾ ਜਿਹੜਾ ਟ੍ਰੈਂਡ ਚੱਲਿਆ ਨਾ ਐਰਕਾ, ਬੇਸ਼ੁਮਾਰ ਟ੍ਰੈਂਡ ਚੱਲਿਆ ਐਰਕਾ, ਤਾਂ ਸਾਡੇ ਕੋਲ ਪੀਸ ਤੋਂ ਪੀਸ ਚੂੜੀ ਵਿਕੀ ਹੈ ਜੀ। ਤੇ ਹੁਣ ਰੱਖੜੀ ਦਾ ਤਿਉਹਾਰ ਵੀ ਨਾਲ ਨਾਲ ਸ਼ੁਰੂ ਹੋ ਗਿਆ, ਨਾਲ ਹੀ ਦੋਨੇ ਕੰਮ ਹੀ ਚੱਲਣਗੇ, ਰੱਖੜੀ ਦਾ, ਪੰਦਰਾਂ ਅਗਸਤ ਦਾ, ਚੂੜੀ ਦਾ ਤਿਉਹਾਰ, ਸਾਰੀ ਆਈਟਮ ਸਾਨੂੰ ਤਕਰੀਬਨ ਰੱਖਣੀ ਪੈਂਦੀ। ਇਸ ਕਰਕੇ ਤੁਸੀਂ ਵੇਖ ਰਹੇ ਹੋ ਸਾਡੇ ਕੋਲ ਬਾਰਾਂ ਤੇਰਾਂ ਕੁੜੀਆਂ ਐਸਾ ਤੇ ਕਰ ਰਹੀਆਂ, ਕੰਮ ਕਰ ਰਹੀਆਂ ਜੀ।
ਰੱਖੜੀ ਦਾ ਤਿਉਹਾਰ ਕਿਸ ਤਰ੍ਹਾਂ ਜਾ ਰਿਹਾ?
ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ, ਬਹੁਤ ਵਧੀਆ।
ਕੋਈ ਧਾਗੇ ਦੀ ਕੀਮਤ?
ਕੋਈ ਪੀਣ ਨਹੀਂ, ਇਹ ਤਾਂ ਭੈਣ ਭਰਾਵਾਂ ਦਾ ਪਿਆਰ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਦੇਖਣ ਨੂੰ ਮਿਲਦਾ ਸਾਉਣ ਦੇ ਮਹੀਨੇ ਚੂੜੀਆਂ ਢਾਈ ਜਾਂਦੀਆਂ, ਉਸ ਤੋਂ ਨਾਲ ਹੀ ਰੱਖੜੀ ਆਈ ਹੈ।
ਹਾਂਜੀ ਹਾਂਜੀ, ਐਰਕਾ ਸਾਂਝਾ ਹੀ ਹੋਣ ਕਰਕੇ ਨਾ ਤੇ ਵਧੀਆ ਫਿਰ ਵਿੱਚੇ ਹੀ ਅ, ਚੂੜੀ ਦਾ ਚੱਲੀ ਜਾਂਦਾ, ਨਾਲ ਹੀ ਰੱਖੜੀ ਦਾ। ਬਹੁਤ ਵਧੀਆ।
ਕੰਮ ਕਾਰ ਚੱਲ ਪਿਆ ਜੀ?
ਬਹੁਤ ਵਧੀਆ ਜੀ, ਹਾਂਜੀ, ਬਹੁਤ ਵਧੀਆ।